ਔਰ BJP ਦੀ ਜਿਹੜੀ ਕਹਿਣੀ ਅਤੇ ਕਥਨੀ ਦੇ ਵਿੱਚ ਅੰਤਰ ਹੈ, ਉਹ ਲੋਕਾਂ ਨੂੰ ਬਖੂਬੀ ਪਤਾ ਹੈ। ਅੱਜ BJP ਨਾ ਕੇਵਲ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ,
Anti narcotics task force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਬਲਕਿ ਅਸੀਂ ਦੇਖਿਆ ਉਹ ਵਪਾਰੀਆਂ ਨੂੰ ਵੀ ਉਨਾ ਹੀ ਪਰੇਸ਼ਾਨ ਕਰਦੀ ਹੈ। ਔਰ BJP Punjab ਜਿਹੜੀ ਯੂਨਿਟ ਹੈ, ਇਹਨੇ ਕਦੇ ਪੰਜਾਬ ਦੇ ਪੱਖ ਦੇ ਵਿੱਚ ਸਟੈਂਡ ਲਿਆ ਹੀ ਨਹੀਂ, ਜਿਹੜੇ ਕਿ ਪਹਿਲਾਂ ਅਸਤੀਫਾ ਹੀ ਦੇ ਚੁੱਕੇ ਹੈ। ਅੱਜ BJP ਵੈਸੇ ਵੀ ਪ੍ਰਧਾਨਲੈਸ ਪਾਰਟੀ ਹੈ ਪੰਜਾਬ ਦੇ ਵਿੱਚ। ਉਹਨਾਂ ਦੀ ਇੱਕ ਗੱਲ ਦੇ ਨਾਲ ਮੈਂ ਬੜਾ ਸਹਿਮਤ ਹਾਂ ਕਿ ਜਿਹੜਾ BJP ਨੂੰ ਪੰਜਾਬ ਦੇ ਪ੍ਰਤੀ ਆਪਣਾ ਨਜ਼ਰੀਆ ਤਬਦੀਲ ਕਰਨ ਦੀ ਲੋੜ ਹੈ। ਹਿੰਦੀ ਦੇ ਇੱਕ ਵੱਡੇ ਅਖਬਾਰ ਦੇ ਵਿੱਚ BJP ਦੇ ਮੈਂਬਰਸ਼ਿਪ ਅਭਿਆਨ ਬਾਰੇ ਵੱਡੀ ਖਬਰ ਛਪੀ ਹੈ ਤੇ ਉਹਦੇ ਵਿੱਚ ਜਿਵੇਂ ਟੀਚਾ 30 ਲੱਖ ਦਾ ਮਿੱਥਿਆ ਗਿਆ ਸੀ, ਮਹਿਜ 10% ਵੀ ਜਿਹੜੀ ਹੈ ਉਹ ਟੀਚਾ ਪੂਰਾ ਨਹੀਂ ਹੋਇਆ। ਕਾਰਨ ਬੜਾ ਸਪਸ਼ਟ ਹੈ, ਜਿਹੜੇ ਪੰਜਾਬੀ ਹੈ ਉਹ BJP ਦੀ ਵੰਡ ਪਾਉ ਰਾਜਨੀਤੀ ਨੂੰ ਪਸੰਦ ਨਹੀਂ ਕਰਦੇ ਔਰ BJP ਦੀ ਜਿਹੜੀ ਕਹਿਣੀ ਅਤੇ ਕਥਨੀ ਦੇ ਵਿੱਚ ਅੰਤਰ ਹੈ, ਉਹ ਲੋਕਾਂ ਨੂੰ ਬਖੂਬੀ ਪਤਾ ਹੈ। ਅੱਜ BJP ਨਾ ਕੇਵਲ ਕਿਸਾਨਾਂ ਨੂੰ ਪਰੇਸ਼ਾਨ ਕਰ ਰਹੀ ਹੈ, ਬਲਕਿ ਅਸੀਂ ਦੇਖਿਆ ਉਹ ਵਪਾਰੀਆਂ ਨੂੰ ਵੀ ਉਨਾ ਹੀ ਪਰੇਸ਼ਾਨ ਕਰਦੀ ਹੈ, ਚਾਹੇ ਉਹ ਆੜ੍ਹਤੀਏ ਹੋਣ, ਚਾਹੇ ਉਹ ਸ਼ੈਲਰ ਮਾਲਕ ਹੋਣ। ਜਿਸ ਤਰੀਕੇ ਦਾ ਉਹਨਾਂ ਨੇ ਸਕੰਜਾ, ਉਹਨਾਂ ਦੀ ਬਾਂਹ ਮਰੋੜੀ, ਇਸ ਨੂੰ ਕਿਸੇ ਨੇ ਜਿਹੜਾ ਹੈਗਾ ਉਹ ਲਾਈਕ ਕਦੇ ਕੀਤਾ ਹੀ ਨਹੀਂ। ਔਰ BJP Punjab ਜਿਹੜੀ ਯੂਨਿਟ ਹੈ, ਇਹਨੇ ਕਦੇ ਪੰਜਾਬ ਦੇ ਪੱਖ ਦੇ ਵਿੱਚ ਸਟੈਂਡ ਲਿਆ ਹੀ ਨਹੀਂ। ਅੱਜ ਪੰਜਾਬ ਦੇ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ, ਉਹ ਇਸ ਕਰਕੇ ਰੁਕੇ ਹੋਏ ਨੇ ਕਿ ਕੇਂਦਰ ਦੀ ਸਰਕਾਰ ਨੇ ਪੰਜਾਬ ਦੇ ਜਿਹੜੇ ਹੈ ਉਹ ਬਹੁਤ ਸਾਰੇ ਫੰਡ ਰੋਕੇ ਹੋਏ ਨੇ। ਪਰ BJP ਨੇ ਤਾਂ ਸਿਰਫ ਆਪਣੀ ਮੈਂਬਰਸ਼ਿਪ ਦੇ ਉੱਤੇ ਫੋਕਸ ਕੀਤਾ ਹੋਇਆ ਸੀ। ਔਰ ਤੁਸੀਂ ਦੇਖੋ, BJP ਆਪਣੇ ਆਪ ਨੂੰ ਕਹਿੰਦੀ ਹੈ ਵੀ ਖਾਸ ਕਰਕੇ ਜਿਹੜਾ ਸ਼ਹਿਰੀ ਇਲਾਕਾ ਹੈ ਉੱਥੇ ਬੜੀ ਮਜ਼ਬੂਤ ਹੈ। ਆ ਹੁਣੇ ਤੁਸੀਂ ਦੇਖੋ, ਵਿਧਾਨ ਸਭਾ ਦੀਆਂ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ। ਚੱਬੇਵਾਲ ਨੂੰ ਜੇ ਆਪਾਂ ਛੱਡ ਵੀ ਦਈਏ, ਉਹ ਪੇਂਡੂ ਖੇਤਰ ਹੈ, ਉੱਥੇ ਕੋਈ ਕਮੇਟੀ ਨਹੀਂ ਹੈਗੀ ਹੈ। ਤੇ ਅਸੀਂ ਡੇਰਾ ਬਾਬਾ ਨਾਨਕ ਦੇ ਵਿੱਚ ਸ਼ਹਿਰੀ ਖੇਤਰ 'ਚ ਕਿੰਨੀ ਵੋਟ ਪਈ ਹੈ? ਮਹਿਜ 4%। ਗਿੱਦੜਬਾਹਾ ਦੇ ਵਿੱਚ, ਜਿੱਥੇ ਇਹਨਾਂ ਦਾ ਬਹੁਤ ਵੱਡਾ ਚਿਹਰਾ ਉਤਾਰਿਆ ਸੀ, ਸ਼ਹਿਰ ਦੇ ਵਿੱਚ ਕਿੰਨੀ ਵੋਟ ਪਈ ਹੈ? ਮਹਿਜ 5%। ਹਾਂ, ਬਰਨਾਲਾ ਦੇ ਵਿੱਚ ਉਹ ਵੀ ਵੋਟ ਜਿਹੜੀ ਹੈ, ਉੱਥੋਂ ਦਾ ਜਿਹੜਾ ਉਮੀਦਵਾਰ ਸੀ ਉਹਦੇ ਆਪਣੇ ਰਸੂਖ ਕਾਰਨ ਪਈ ਹੈ, ਉੱਥੇ ਵੀ ਸ਼ਹਿਰ ਦੇ ਵਿੱਚ ਜਿਹੜੀ ਵੋਟ ਬੜੀ ਘੱਟ ਪਈ ਹੈ। ਔਰ ਹੁਣੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਕਾਰਪੋਰੇਸ਼ਨ ਦੇ ਇਲੈਕਸ਼ਨ ਵੀ ਹੋਣੇ ਨੇ, ਉੱਥੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਫੇਰ ਹੋ ਜਾਣਾ ਹੈਗਾ। ਉਹ ਇਹ ਜਿਹੜਾ ਹੈਗਾ ਮਤਲਬ ਖਿਆਲੀ ਅੰਬਾਰ ਜਿਹੜੇ ਹੈ ਉਹ ਉਸਾਰੇ ਹੋਏ ਨੇ ਜਿਹੜੇ ਹੈ, ਉਹ ਫਿਰ ਢਹਿ ਢੇਰੀ ਹੋ ਜਾਣੇ ਹੈ।
Sunil Jakhar ਜੀ, ਜਿਹੜੇ ਕਿ ਪਹਿਲਾਂ ਅਸਤੀਫਾ ਹੀ ਦੇ ਚੁੱਕੇ ਆ, ਅੱਜ BJP ਵੈਸੇ ਵੀ ਪ੍ਰਧਾਨਲੈਸ ਪਾਰਟੀ ਹੈ ਪੰਜਾਬ ਦੇ ਵਿੱਚ, ਉਹਨਾਂ ਦੀ ਇੱਕ ਗੱਲ ਦੇ ਨਾਲ ਮੈਂ ਬੜਾ ਸਹਿਮਤ ਹਾਂ ਕਿ ਜਿਹੜਾ BJP ਨੂੰ ਪੰਜਾਬ ਦੇ ਪ੍ਰਤੀ ਆਪਣਾ ਨਜ਼ਰੀਆ ਤਬਦੀਲ ਕਰਨ ਦੀ ਲੋੜ ਹੈ, ਨਜ਼ਾਰੇ ਆਪਣੇ ਆਪ ਤਬਦੀਲ ਹੋ ਜਾਣਗੇ। ਸੋ ਮੈਂ ਸਮਝਦਾ ਜਿਹੜੇ ਪੰਜਾਬੀਆਂ ਦਾ ਟੈਂਪਰਾਮੈਂਟ ਹੈਗਾ, ਉਹ ਬਿਲਕੁਲ ਉਹਨਾਂ ਲੋਕਾਂ ਦੇ ਨਾਲ ਹਮੇਸ਼ਾ ਹੁੰਦਾ ਜੋ ਪੰਜਾਬੀਆਂ ਦੇ ਨਾਲ ਖੜਦੇ ਆ, ਪੰਜਾਬੀਆਂ ਦੇ ਹਿੱਤਾਂ ਦੀ ਗੱਲ ਕਰਦੇ ਆ, ਪੰਜਾਬੀਆਂ ਦੇ ਵਿੱਚ ਭਾਈਚਾਰੇ ਦੀ ਸਾਂਝ ਨੂੰ ਵਧਾਉਂਦੇ ਆ, ਨਾ ਕਿ ਨਫ਼ਰਤ ਦੇ ਬੀਜ ਬੀਜਦੇ।